Australia study visa ਦੀ ਗੱਲ ਕਰੀਏ, ਅੱਜ ਸਪੈਸ਼ਲੀ ਗੱਲ ਕਰਨ ਜਾ ਰਹੇ ਹਾਂ ਉਹਨਾਂ ਸਟੂਡੈਂਟਸ ਦੀ ਜਿਨ੍ਹਾਂ ਨੇ ਹਲੇ ਪਲੱਸ 2 ਦੇ ਐਗਜ਼ਾਮ ਦੇਣੇ ਨੇ, ਰਿਜ਼ਲਟ ਹਲੇ ਆਣੇ ਨੇ। ਕੀ ਉਹ ਹੁਣੇ ਅਪਲਾਈ ਕਰ ਸਕਦੇ ਨੇ Conditional Offer Letter ਦੇ ਲਈ? ਔਰ ਅਗਰ ਅਸੀਂ ਹੁਣ ਅੱਗੋਂ ਰਿਜ਼ਲਟਸ ਦੀ ਇੱਕ ਅੰਦਾਜ਼ਾ ਲਗਾਉਣ ਦੀ ਕੋਸ਼ਿਸ਼ ਕਰੀਏ ਕਿ visa ਦੇ ਲਈ ਪੋਜ਼ਿਟਿਵ ਚਾਂਸਸ ਰਹਿਣਗੇ ਫਰੈਸ਼ ਪ੍ਰੋਫਾਈਲਸ ਦੇ, ਕਿਉਂਕਿ ਜਿਵੇਂ ਅਸੀਂ ਸਾਰੇ ਜਾਣਦੇ ਹਾਂ, ਇੱਕ ਸਾਲ ਹੀ ਹੁੰਦਾ ਹੈ ਸਟੂਡੈਂਟ ਕੋਲ ਅਪਲਾਈ ਕਰਨ ਦੇ ਲਈ ਔਰ ਬੜੇ ਤਰੀਕੇ ਨਾਲ, ਸਹੀ ਢੰਗ ਦੇ ਨਾਲ ਅਪਲਾਈ ਕਰਨਾ ਚਾਹੀਦਾ। ਔਰ ਨਾਲ ਦੀ ਨਾਲ ਜਿਹੜੇ ਪਲੱਸ 2 ਵਾਲੇ ਸਟੂਡੈਂਟਸ ਅਸੀਂ ਸਪੈਸ਼ਲੀ ਫੋਕਸ ਕਰ ਰਹੇ ਹਾਂ, ਜਿਹੜੇ ਆਪਣੇ ਐਗਜ਼ਾਮਸ ਦੀ ਤਿਆਰੀ ਤਾਂ ਕਰ ਹੀ ਰਹੇ ਨੇ, ਚੰਗੇ ਰਿਜ਼ਲਟ ਦੀ ਉਮੀਦ ਉਹ ਕਰ ਹੀ ਰਹੇ ਨੇ, ਨਾਲ ਦੀ ਨਾਲ Australia study visa July intake ਲਈ ਅਪਲਾਈ ਕਰਨਾ ਚਾਹ ਰਹੇ ਨੇ, ਟਾਈਮ ਨੂੰ ਕਿਵੇਂ ਯੂਟਿਲਾਈਜ਼ ਕਰ ਸਕਦੇ ਨੇ ਔਰ ਕਿੰਨੇ ਚੰਗੇ ਚਾਂਸਸ, ਕਿੰਨੇ ਚੰਗੇ ਪੋਜ਼ਿਟਿਵ ਚਾਂਸਸ ਅਸੀਂ ਦੇਖ ਰਹੇ ਹਾਂ ਫਰੈਸ਼ ਪ੍ਰੋਫਾਈਲਸ ਦੇ July ਇਨਟੇਕ ਦੇ ਉੱਪਰ, ਇਸੇ ਦੇ ਉੱਪਰ ਗੱਲ ਕਰਾਂਗੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਅੱਜ ਦੀ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਨੈਵੀਗੇਟਰਸ ਓਵਰਸੀਜ਼ ਤੋਂ visa expert Mrs ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ ਤੁਹਾਡਾ ਔਰ ਸਵਾਗਤ ਹੈ ਸਾਡੇ ਸਾਰੇ ਸਟੂਡੈਂਟਸ ਦਾ। ਤੇ ਜ਼ਰੂਰ ਇਸ ਜਿਹੜੀ ਵੀਡੀਓ ਹੈ ਅੱਜ ਦੀ, ਆਪਣੇ ਉਹਨਾਂ ਹੋਰ ਸਟੂਡੈਂਟਸ ਨਾਲ, ਫਰੈਂਡਸ ਦੇ ਨਾਲ ਜ਼ਰੂਰ ਸਾਂਝੀ ਕਰ ਦਿਓ ਜਿਹੜੇ ਹੁਣ ਪਲੱਸ 2 ਦੀ ਤਿਆਰੀ ਕਰ ਰਹੇ ਨੇ, ਐਗਜ਼ਾਮ ਤਾਂ ਦੇ ਰਹੇ ਨੇ, ਵਧੀਆ ਮਾਰਕਸ ਆਉਣ ਦੀ ਪੂਰੀ ਉਮੀਦ ਵੀ ਹੈ ਉਹਨਾਂ ਨੂੰ ਤੇ ਨਾਲ ਦੀ ਨਾਲ July intake Australia study visa ਲਈ ਅਪਲਾਈ ਵੀ ਕਰਨਾ ਹੈ। ਇਹ ਗੱਲਾਂ ਦਾ ਧਿਆਨ ਰੱਖਦੇ ਹੋਏ ਤੁਸੀਂ ਅੱਗੇ ਵਧੋ, ਜੋ ਜੋ ਗੱਲਾਂ ਮੈਮ ਅੱਜ ਦੀ ਵੀਡੀਓ ਜ਼ਰੀਏ ਤੁਹਾਨੂੰ ਦੱਸਣ ਜਾ ਰਹੇ ਨੇ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਜਿਹੜਾ ਤੁਸੀਂ ਪੁੱਛਿਆ ਕਿ ਫਰੈਸ਼ Pass out means ਕਿ ਹੁਣ ਜਿਹੜੇ ਬੱਚੇ 25 ਚ ਐਗਜ਼ਾਮ ਦੇਣਗੇ, ਉਹ Conditional Offer Letter ਕਿਵੇਂ ਅਪਲਾਈ ਕਰ ਸਕਦੇ ਆ? ਉਹਦਾ ਰੀਜ਼ਨ ਹੁੰਦਾ ਹੈ ਕਿ ਜਿਹੜੇ ਪੜ੍ਹੇ ਲਿਖੇ ਪੇਰੈਂਟਸ ਹੈ ਜਾਂ ਬਹੁਤ ਐਜੂਕੇਟਿਡ ਫੈਮਿਲੀਜ਼ ਹੈ, ਉਹ ਆਪਣੇ ਬੱਚੇ ਦਾ ਟਾਈਮ ਬਿਲਕੁਲ ਵੇਸਟ ਨਹੀਂ ਕਰਨਾ ਚਾਹੁੰਦੇ ਔਰ ਜਦ ਸਟੂਡੈਂਟ ਪੜ੍ਹ ਰਿਹਾ ਹੁੰਦਾ, ਉਸੇ ਟਾਈਮ ਉਸ ਲਾਈਨ 'ਚ ਲੱਗ ਜਾਂਦੇ ਆ, ਜਿਸ ਤੋਂ ਬੱਚਾ ਪੜ੍ਹ ਕੇ ਜਿੱਦਾਂ ਹੀ ਐਗਜ਼ਾਮ ਦੇ ਕੇ ਨਿਕਲੇ, ਉਹਦੀ ਫਾਈਲ ਰੈਡੀ ਹੋ ਜਾਏ। ਹੁਣ Conditional Offer Letter ਵਾਸਤੇ ਕੀ ਹੈ ਕਿ ਸਟੂਡੈਂਟ ਦੀ ਜਿਹੜਾ ਪਾਸਪੋਰਟ ਦੀ ਕਾਪੀ ਚਾਹੀਦੀ ਹੁੰਦੀ ਹੈ ਔਰ ਉਹਦਾ 10th ਦਾ ਰਿਜ਼ਲਟ ਔਰ ਪ੍ਰੈਡਿਕਟਡ ਮਾਰਕਸ। ਹੁਣ ਪ੍ਰੈਡਿਕਟਡ ਮਾਰਕਸ ਕੀ ਹੈ? ਪਲੱਸ 2 ਦਾ ਜਿਹੜਾ ਉਹਨੇ ਹੁਣ ਐਗਜ਼ਾਮ ਦੇਣਾ ਹੈ ਮਾਰਚ ਵਿੱਚ, ਹੁਣ ਮੇਰੇ ਖਿਆਲ ਐਗਜ਼ਾਮ ਆ ਹੀ ਰਿਹਾ ਫੈਬ ਮਾਰਚ ਵਿੱਚ, ਅਰਗੇ ਜਲਦੀ ਹੈ ਥੋੜਾ ਜਿਹਾ। ਤੇ ਜਿਹੜਾ ਇਹਨੇ ਬੱਚੇ ਨੇ 10th ਵਿੱਚ ਐਗਜ਼ਾਮ ਦਿੱਤਾ, ਉਹਦੇ ਬਾਅਦ ਪਲੱਸ 1 ਚ ਐਗਜ਼ਾਮ ਦਿੱਤਾ ਹੈ, ਇੰਟਰਨਲ ਜਿਹੜੇ ਐਗਜ਼ਾਮ ਹੁੰਦੇ, ਉਹਨਾਂ ਦੇ ਬੇਸ ਤੇ ਜਿਹੜੇ ਟੀਚਰ ਹੈ ਜਾਂ ਸਕੂਲ ਹੈ, ਜਿੱਥੇ ਵੀ ਪੜ੍ਹ ਰਹੇ, ਉਹ ਲਿਖ ਕੇ ਦਿੰਦੇ ਆ ਇਹ ਬੱਚੇ ਦਾ ਜਿਹੜਾ ਪ੍ਰੈਡਿਕਟਡ, ਮੀਨਸ ਸਾਨੂੰ ਉਮੀਦ ਹੈ ਇੰਨਾ ਆ ਜਾਏਗਾ ਸਕੋਰ, ਕਿਉਂਕਿ ਇਹਨਾਂ ਦਾ ਜਿਹੜਾ ਇੰਟਰਨਲ ਅਸਾਈਨਮੈਂਟਸ ਹੁੰਦੀਆਂ ਜਾਂ ਹਾਫ ਈਅਰਲੀ ਹੋਏ, ਉਹਦੇ ਬੇਸ ਤੇ ਇਹਨਾਂ ਦੇ ਕੋਲ ਇੱਕ ਕੈਲਕੂਲੇਸ਼ਨ ਹੁੰਦੀ ਹੈ। ਜ਼ਿਆਦਾ ਤੋਂ ਜ਼ਿਆਦਾ 2-3% ਇੱਧਰ ਉੱਧਰ ਹੁੰਦਾ, ਉਸ ਤੋਂ ਜ਼ਿਆਦਾ ਨਹੀਂ ਹੁੰਦਾ। ਤੇ ਜਦ ਸਕੂਲ ਲਿਖ ਕੇ ਦੇ ਦਿੰਦਾ ਪ੍ਰੈਡਿਕਟਡ ਮਾਰਕਸ, ਉਹਦੇ ਬੇਸ ਤੇ ਜਿਹੜਾ university ਉਸ ਨੂੰ ਕੰਸੀਡਰ ਕਰਦੀ ਹੈ ਕਿ ਮੰਨ ਲਓ ਉਹਨਾਂ ਦੀ ਰਿਕੁਆਇਰਮੈਂਟ ਹੈ 65% ਔਰ ਸਕੂਲ ਨੇ ਲਿਖ ਕੇ ਦਿੱਤਾ 70% ਪ੍ਰੈਡਿਕਸ਼ਨ ਹੈ, ਤੇ 2% ਇੱਧਰ ਹੋ ਸਕਦਾ, 3% ਇੱਧਰ ਹੋ ਸਕਦਾ, ਉੱਧਰ ਹੋ ਸਕਦਾ ਔਰ ਇਹਨਾਂ ਨੂੰ offer Letter ਮਿਲ ਜਾਂਦੀ ਹੈ, ਲੇਕਿਨ ਪ੍ਰੈਡਿਕਟਡ ਮਾਰਕਸ ਇਹਨਾਂ ਨੂੰ ਦੇਣੇ ਪੈਂਦੇ ਆ। ਹਾਂ, ਉਹਦੇ ਬਾਅਦ ਹਜੇ ਆਇਲਟਸ ਦੀ ਸਾਨੂੰ ਲੋੜ ਨਹੀਂ ਹੈ Conditional Offer Letter ਵਾਸਤੇ, ਕਿਉਂਕਿ Conditional ਦਾ ਮਤਲਬ ਕਿ ਕੰਡੀਸ਼ਨ ਲੱਗ ਕੇ ਆਏਗੀ offer Letter ਕਿ ਅਸੀਂ ਤੁਹਾਨੂੰ ਐਕਸੈਪਟ ਕੀਤਾ, we accepted you with this condition ਕਿ ਤੁਹਾਡਾ ਸਾਨੂੰ ਫਾਈਨਲ ਰਿਜ਼ਲਟ ਚਾਹੀਦਾ ਔਰ ਸਾਨੂੰ ਆਇਲਟਸ ਚਾਹੀਦੀ ਹੈ। ਹੁਣ ਸਟੂਡੈਂਟ ਜਿਹੜਾ ਪੜ੍ਹ ਰਿਹਾ ਇਸ ਟਾਈਮ, ਐਗਜ਼ਾਮ ਆਉਣ ਵਾਲੇ ਆ, ਉਹ ਇਸ ਟਾਈਮ ਆਇਲਟਸ ਦੇ ਐਗਜ਼ਾਮ ਨਹੀਂ ਦੇ ਸਕਦਾ ਕਿਉਂਕਿ ਉਹਦੇ ਵਿੱਚ ਵੀ ਉਹਨੂੰ ਥੋੜਾ ਟਾਈਮ ਲਾਣਾ ਪੈਂਦਾ। ਤੇ ਐਗਜ਼ਾਮ ਕੰਪਲੀਟ ਹੋਣ ਦੇ ਬਾਅਦ ਉਹਨੇ ਨਾਲ ਦੀ ਨਾਲ ਆਪਣਾ ਆਇਲਟਸ ਇੰਸਟੀਚਿਊਟ ਜੁਆਇਨ ਕਰ ਲੈਣਾ ਔਰ ਆਇਲਟਸ ਦੇ ਜਿਹੜੇ ਮਿਨੀਮਮ 6 ਬੈਂਡ ਲੈ ਕੇ ਆਣਾ। ਜ਼ਿਆਦਾ ਲੈ ਕੇ ਆਣਗੇ ਤਾਂ ਉਹਨਾਂ ਦੇ ਵਾਸਤੇ ਉਨਾ ਹੀ ਅੱਛਾ ਹੈ। ਹੁਣ Conditional Offer Letter ਆ ਜਾਂਦੀ ਹੈ, ਅਪਲਾਈ ਹੋ ਗਈ ਫਾਈਲ, ਪੇਰੈਂਟਸ ਨੂੰ ਟਾਈਮ ਮਿਲ ਗਿਆ ਆਪਣੇ documents ਬਣਾਉਣ ਦਾ। ਸਭ ਤੋਂ ਜ਼ਿਆਦਾ ਪ੍ਰੋਬਲਮ ਹੁੰਦੀ ਫਾਈਨੈਂਸ਼ੀਅਲਸ ਦੀ ਜਾਂ ਲੋਨ ਦੀ, ਤੇ ਇੰਨੇ ਟਾਈਮ 'ਚ ਜਦ ਤੱਕ ਬੱਚੇ ਦਾ offer Letter ਅਪਲਾਈ ਹੋ ਰਿਹਾ, ਬੱਚਾ ਐਗਜ਼ਾਮ ਦੇ ਰਿਹਾ, ਉਹਦੇ ਰਿਜ਼ਲਟ ਆ ਰਹੇ ਆ, ਪੇਰੈਂਟਸ ਸਾਡੇ ਕੋਲ ਆਉਂਦੇ ਆ, ਉਹਨਾਂ ਨੂੰ ਕੈਲਕੂਲੇਸ਼ਨ ਪਤਾ ਚੱਲ ਜਾਂਦੀ ਹੈ, ਇੰਨੇ ਫੰਡ ਸ਼ੋ ਕਰਨੇ ਆ ਔਰ ਉਹਨਾਂ ਦੇ ਕੋਲ ਕੀ ਕੀ ਸਿਸਟਮ ਹੈ। ਜਦ ਸਿਸਟਮ ਉਹਨਾਂ ਦੇ ਕੋਲ ਹਜੇ ਥੋੜਾ ਘੱਟ ਹੈ, ਕੋਈ ਲੈਂਡ ਸੇਲ ਕਰਨੀ ਹੈ ਜਾਂ ਕੋਈ ਲੋਨ ਲੈਣਾ ਹੈ, ਤੇ ਉਹਦੇ ਵਾਸਤੇ ਉਹ ਅਪਲਾਈ ਕਰ ਸਕਦੇ। ਇਹ ਟਾਈਮ ਉਹਨਾਂ ਨੂੰ ਬਹੁਤ ਸੋਹਣਾ ਮਿਲ ਜਾਂਦਾ ਹੈ। ਤੇ ਇਹ ਜਿਹੜਾ Conditional Offer Letter ਦਾ ਜਿਹੜਾ ਇੱਕ ਪੂਰਾ ਪ੍ਰੋਸੀਜਰ ਹੈ। ਉਹਦੇ ਬਾਅਦ 24 Pass out ਸਟੂਡੈਂਟ ਦੀ ਗੱਲ ਕਰ ਰਹੇ ਸੀਗੇ, ਇਹ ਉਹਨਾਂ ਦੇ ਵਾਸਤੇ ਲਾਸਟ ਚਾਂਸ ਹੈ 25 July ਇਨਟੇਕ। ਉਹਦੇ ਬਾਅਦ ਜਿਹੜਾ ਇਹ ਸਟੂਡੈਂਟ ਹੈ, ਗੈਪ ਪੈ ਜਾਏਗਾ, ਫਿਰ ਇਹਨੂੰ ਕੋਈ university ਐਕਸੈਪਟ ਨਹੀਂ ਕਰੇਗੀ। ਮੋਰ ਦੈਨ 1 ਈਅਰ ਜਿਹੜਾ ਕੋਈ ਵੀ Australia ਦੀ university ਪਲੱਸ 2 ਦੇ ਬਾਅਦ ਐਕਸੈਪਟ ਨਹੀਂ ਕਰਦੀ। ਮਾਸਟਰਸ ਦੇ ਵਾਸਤੇ ਤੇ 5 ਸਾਲ ਦਾ ਗੈਪ, ਕਈ ਯੂਨੀਵਰਸਿਟੀਆਂ 3 ਸਾਲ ਦਾ ਲੈਂਦੀਆਂ, ਕਈ 5 ਸਾਲ ਦਾ ਲੈਂਦੀਆਂ, ਕਈ ਉਸ ਤੋਂ ਜ਼ਿਆਦਾ ਵੀ ਲੈ ਲੈਂਦੀਆਂ ਜਦ ਬੱਚੇ ਦੀ ਜੌਬ ਚੱਲ ਰਹੀ ਹੈ। ਬਟ ਪਲੱਸ 2 ਵਾਲੇ ਸਟੂਡੈਂਟ ਦਾ ਇਹ ਲਾਸਟ ਇਨਟੇਕ ਹੈ ਜਿਹੜਾ 24 Pass out ਹੈ, ਉਹਨਾਂ ਦੇ ਕੋਲ ਉਹਦੇ ਬਾਅਦ ਕੋਈ ਚੋਇਸ ਨਹੀਂ ਹੋਏਗੀ। ਇਸ ਕਰਕੇ ਉਹ ਇਮੀਡੀਏਟ ਅਪਲਾਈ ਕਰ ਲੈਣ। ਜਾਂ ਹੁਣ ਅਪਲਾਈ ਕਰਦੇ, ਮੰਨ ਲਓ ਚਾਰ ਯੂਨੀਵਰਸਿਟੀਆਂ 'ਚ ਕੀਤਾ ਔਰ ਬਾਈ ਚਾਂਸ ਤਿੰਨ ਨੇ ਰਿਜੈਕਟ ਕਰਤਾ, ਇੱਕ ਨੇ ਐਕਸੈਪਟ ਕੀਤਾ ਔਰ ਤੁਸੀਂ ਚਾਹੁੰਦੇ ਹੋ ਕਿ ਹਜੇ ਇੱਕ ਦੋ 'ਚ ਹੋਰ ਹੋਏ, ਉਹ ਵੀ ਟਾਈਮ ਹੈ। ਬਟ ਜਦ ਤੁਸੀਂ ਹੋਰ ਇੱਕ ਮਹੀਨੇ ਬਾਅਦ ਆਉਂਦੇ ਹੋ ਤਾਂ ਤੁਹਾਡੇ ਕੋਲ ਉਹ ਟਾਈਮ ਨਹੀਂ ਹੋਏਗਾ ਉਹਦੇ, ਕਿਉਂਕਿ ਐਮਬੈਸੀ ਕਹਿੰਦੀ ਕਿ 3 ਮਹੀਨੇ ਪਹਿਲੇ ਫਾਈਲ ਜ਼ਰੂਰ ਲਗਾਓ। ਸੀਓਈ ਆਉਣ ਦੇ ਨਾਲ ਨਾਲ ਦੀ ਨਾਲ ਤੁਸੀਂ ਫਾਈਲ ਲਗਾਣੀ ਹੈ, ਉਹਦੇ ਵਿੱਚ ਵੀ ਕੋਈ ਗੈਪ ਨਹੀਂ ਦੇਣਾ।
ਸੋ ਬਹੁਤ ਬਹੁਤ thanks ma'am ਕਿ ਤੁਸੀਂ ਇਹ ਪੂਰੀ ਇਨਫੋਰਮੇਸ਼ਨ ਜੋ ਹੈ ਬੜੇ ਹੀ ਚੰਗੇ ਢੰਗ ਨਾਲ ਸਟੂਡੈਂਟਸ ਨੂੰ ਦਿੱਤੀ ਹੈ। I hope students ਦੇ ਕਈ ਸਵਾਲ ਜਿਹੜੇ ਮਨ ਦੇ ਵਿੱਚ ਚੱਲ ਰਹੇ ਸੀ, ਉਹਨਾਂ ਦੇ ਜਵਾਬ ਤੁਹਾਨੂੰ ਜ਼ਰੂਰ ਮਿਲ ਗਏ ਨੇ। ਪਰ ਫਿਰ ਵੀ ਹਲੇ ਵੀ ਕੋਈ ਸਵਾਲ ਹੈ ਤੁਹਾਡੇ ਐਡਮਿਸ਼ਨ ਕਰਵਾਉਣ ਨੂੰ ਲੈ ਕੇ ਜਾਂ ਫਿਰ ਤੁਹਾਡੀ ਆਪਣੀ ਪ੍ਰੋਫਾਈਲ ਨੂੰ ਲੈ ਕੇ ਕੋਈ ਸਵਾਲ ਹੈ, ਤਾਂ ਨੰਬਰ ਜੋ ਲਗਾਤਾਰ ਡਿਸਪਲੇ ਹੈ, ਇਸ ਦੇ ਉੱਪਰ ਤੁਸੀਂ ਕਾਲ ਵੀ ਕਰ ਸਕਦੇ ਹੋ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਆਪਣੇ documents ਨਾਲ ਲੈ ਕੇ ਜ਼ਰੂਰ ਆਣਾ ਤਾਂ ਕਿ ਅਸੈਸਮੈਂਟ ਕੀਤੀ ਜਾ ਸਕੇ ਔਰ ਰਾਈਟ ਆਪਸ਼ਨਸ ਟਾਈਮਲੀ ਤੁਹਾਨੂੰ ਗਾਈਡ ਕੀਤੀਆਂ ਜਾ ਸਕਣ।
ਸੋ ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜਲਦੀ ਹੀ ਫਿਰ ਆਵਾਂਗੇ ਲੈ ਕੇ ਹੋਰ ਨਵੇਂ-ਨਵੇਂ ਟੌਪਿਕਸ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। Thank you so much.
Thank you.